ਸਰਦਾਰ ਭਗਵੰਤ ਸਿੰਘ ਮਾਨ ਜੀ, ਮੇਰੇ ਕੈਬਨਿਟ ਦੇ ਸਾਰੇ ਕੋਲੀਗਸ, ਐਮਐਲਏ ਸਾਹਿਬਾਨ ਤੇ ਜਿੰਨੇ ਵੀ ਅੱਜ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਉਪਸਥਿਤ ਸਾਰੇ ਪੰਜਾਬ ਦੇ ਸਨਅਤਕਾਰ, ਇੰਡਸਟਰੀਲਿਸਟ, ਜਿੰਨੇ ਵੀ ਸਾਡੇ ਵੀਰ ਪਹੁੰਚੇ ਨੇ, ਤੁਹਾਨੂੰ ਸਾਰਿਆਂ ਨੂੰ ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ, ਨਮਸਕਾਰ। ਪੰਜਾਬ ਸਰਕਾਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਜੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਵਿੱਚ ਪੰਜਾਬ ਦੇ ਅੰਦਰ ਚੱਲ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਚੱਲ ਰਹੀ ਹੈ, ਸਾਡੀ ਸਰਕਾਰ ਦਾ ਇੱਕੋ ਹੀ ਸੁਪਨਾ ਹੈ ਕਿ ਜਿਹੜਾ ਪੰਜਾਬ ਦਾ ਸਨਅਤ ਹੈ, ਪੰਜਾਬ ਦੀ ਇੰਡਸਟਰੀ ਹੈ, ਪੰਜਾਬ ਦਾ ਟ੍ਰੇਡ ਹੈ, ਇਹ ਬਹੁਤ ਗਰੋ ਕਰਨਾ ਚਾਹੀਦਾ ਹੈ, ਇੱਕ ਨਵੇਂ ਮੁਕਾਮ ਤੇ, ਇੱਕ ਉੱਚੇ ਅਸਮਾਨ ਤੇ ਜਾਣਾ ਚਾਹੀਦਾ। ਜਿਹਦੇ ਚੱਲਦੇ ਪੰਜਾਬ ਸਰਕਾਰ ਨੇ ਇੱਕ ਜਿਹੜਾ ਰਿਸ਼ਤਾ ਆਪਣਾ ਇੰਡਸਟਰੀਲਿਸਟ ਦੇ ਨਾਲ, ਉਹ ਇੱਕ ਬੜਾ ਫਰੈਂਡਲੀ ਰਿਸ਼ਤਾ, ਇੱਕ ਦੋਸਤਾਨਾ ਰਿਸ਼ਤਾ ਸਥਾਪਿਤ ਕੀਤਾ ਹੈ। ਇਤਿਹਾਸ ਦੇ ਅੰਦਰ ਜੇ ਨਿਗਾਹ ਮਾਰੋ ਤਾਂ ਮੈਨੂੰ ਲੱਗਦਾ ਇਹ ਪਹਿਲੀ ਗੌਰਮੈਂਟ ਹੋਊਗੀ ਹਿਸਟਰੀ ਦੇ ਅੰਦਰ ਜਿਹਨੇ ਆਪਣੇ ਇੰਡਸਟਰੀਲਿਸਟ ਨੂੰ, ਆਪਣੇ ਸਨਅਤਕਾਰਾਂ ਨੂੰ ਇੰਨਾ ਪਿਆਰ ਤੇ ਇੰਨਾ ਸਤਿਕਾਰ ਦਿੱਤਾ ਹੈ। ਜਿਹੜੀਆਂ ਵੀ ਦਿੱਕਤਾਂ, ਜਿਹੜੀ ਵੀ ਪਰੇਸ਼ਾਨੀ ਚੋਂ ਇੱਕ ਇੰਡਸਟਰੀਲਿਸਟ ਨੂੰ ਲੰਘਣਾ ਪੈਂਦਾ, ਉਸ ਦਿੱਕਤਾਂ ਨੂੰ ਸਾਡੇ ਦੋਨੋਂ ਹਰਮਨ ਪਿਆਰੇ ਲੀਡਰਾਂ ਨੇ ਆਪਣੇ ਦਿਲ ਤੋਂ ਸਮਝਿਆ ਔਰ ਸਮਝ ਕੇ ਇਹ ਸੋਚਿਆ ਵੀ ਕਿਉਂ ਨਾ ਆਪਣੇ ਪੰਜਾਬ ਨੂੰ ਜੇ ਭਾਰਤ ਦੇ 28 ਸਟੇਟਸ, 28 ਰਾਜਾਂ ਤੋਂ ਤੇ 8 ਯੂਨੀਅਨ ਟੈਰੀਟਰੀਜ਼ ਤੋਂ ਜੇ ਸਭ ਤੋਂ ਸਰਵੋਤਮ ਕਰਨਾ ਹੈ, ਸਭ ਤੋਂ ਅੱਗੇ ਕਰਨਾ ਹੈ, ਫਿਰ ਕਿਉਂ ਨਾ ਉਹ ਨੀਤੀਆਂ ਘੜੀਆਂ ਜਾਣ, ਉਹ ਨੀਤੀਆਂ ਬਣਾਈਆਂ ਜਾਣ ਜਿਹੜੀਆਂ ਨੀਤੀਆਂ ਇੰਡਸਟਰੀ ਦੇ ਨਾਲ ਫਰੈਂਡਲੀ ਹੋਣ, ਤਾਂ ਜੋ ਇੱਕ ਇੰਡਸਟਰੀਲਿਸਟ ਨੂੰ ਸਹੂਲਤ ਹੋਵੇ, ਇੱਕ ਇੰਡਸਟਰੀਲਿਸਟ ਨੂੰ ਐਦਾਂ ਮਹਿਸੂਸ ਹੋਵੇ ਕਿ ਸਰਕਾਰ ਹੈ ਜਿਹੜੀ ਇਹ ਸਾਡੀ ਦੋਸਤ ਸਰਕਾਰ ਹੈ, ਸਾਡੀ ਮਿੱਤਰ ਸਰਕਾਰ ਹੈ। ਉਸ ਦੇ ਚੱਲਦੇ ਸਮੇਂ-ਸਮੇਂ ਸਿਰ ਰਹਿੰਦੇ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਕਾਫੀ ਜ਼ਿਆਦਾ ਚੀਜ਼ਾਂ ਜਿਹੜੀਆਂ ਅਸੀਂ ਰਿਫਾਰਮਸ ਕੀਤੇ ਨੇ, ਸਾਡੀ ਟੀਮ ਨੇ, ਸਾਡੇ ਆਫੀਸਰ ਸਾਹਿਬਾਨਾਂ ਨੇ, ਸਾਡੀ ਪੀਡੀਸੀ ਦੀ ਟੀਮ ਨੇ, ਸਾਰਿਆਂ ਨੇ ਮਿਲ ਕੇ ਅਸੀਂ ਬਹੁਤ ਚੰਗੇ ਗੁੱਡ ਰਿਫਾਰਮਸ ਕੀਤੇ ਨੇ, ਜਿਹੜੇ ਕਿ ਸਮੇਂ-ਸਮੇਂ ਸਿਰ ਜੋ ਜੋ ਅਸੀਂ ਰਿਫਾਰਮਸ ਕਰਦੇ ਗਏ ਉਹ ਤੁਹਾਡੇ ਵਿੱਚ ਅਸੀਂ ਪਬਲਿਸ਼ ਵੀ ਕਰਦੇ ਗਏ। ਅੱਜ ਪੰਜਾਬ ਦੇ ਅੰਦਰ ਜਿੱਥੇ ਅਲੱਗ-ਅਲੱਗ ਕ੍ਰਾਂਤੀਆਂ ਚੱਲਦੀਆਂ, ਜਿੱਥੇ ਸਿੱਖਿਆ ਕ੍ਰਾਂਤੀ ਚੱਲੀ, ਜਿੱਥੇ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਉਸੇ ਦੇ ਚੱਲਦੇ ਅੱਜ ਪੰਜਾਬ ਦੇ ਵਿੱਚ ਬਹੁਤ ਵੱਡਾ ਇੱਕ ਪ੍ਰੋਗਰਾਮ ਜਿਹੜਾ ਅੱਜ ਜੋ ਸਾਡੇ ਆਨਰੇਬਲ ਚੀਫ ਗੈਸਟ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਪਣੇ ਮੁਖਾਰਬਿੰਦ ਤੋਂ ਤੁਹਾਨੂੰ ਸਾਰਿਆਂ ਨੂੰ ਅਨਾਉਂਸ ਕਰਨਗੇ। ਜੋ ਜੋ ਅੱਜ ਅਸੀਂ ਚੀਜ਼ਾਂ ਤੁਹਾਨੂੰ ਦੇਣ ਜਾ ਰਹੇ ਹਾਂ, ਅੱਜ ਇੰਡਸਟਰੀ ਲਈ ਅਸੀਂ ਜੋ ਕਰਨ ਜਾ ਰਹੇ ਹਾਂ, ਇਹ ਤੁਹਾਨੂੰ ਆਨਰੇਬਲ ਅਰਵਿੰਦ ਕੇਜਰੀਵਾਲ ਜੀ ਦੱਸਣਗੇ। ਪਰ ਮੈਂ ਇੱਕ ਗੱਲ ਉਰੋਂ ਜ਼ਰੂਰ ਕਹਿਣੀ ਚਾਹੂੰਗਾ, ਐਸਾ ਵਿਜ਼ਨਰੀ ਲੀਡਰ ਜਿਸ ਦਾ ਐਡਾ ਵਿਜ਼ਡਮ ਹੋਵੇ, ਔਰ ਮੈਨੂੰ ਲੱਗਦਾ ਪੂਰੇ ਭਾਰਤ ਦੀ ਰਾਜਨੀਤੀ ਦੇ ਵਿੱਚ ਮੈਂ ਤਾਂ ਨਹੀਂ ਆਪਣੀ ਲਾਈਫ 'ਚ ਕੋਈ ਦੇਖਿਆ। ਸੋ ਮੈਂ ਇਹ ਚਾਹੂੰਗਾ ਕਿ ਇੱਕ ਵਾਰ ਜ਼ੋਰਦਾਰ ਤਾੜੀਆਂ ਅਰਵਿੰਦ ਕੇਜਰੀਵਾਲ ਜੀ ਦੇ ਲਈ ਜ਼ਰੂਰ ਵਜਾਈਆਂ ਜਾਣ। ਅਰਵਿੰਦ ਕੇਜਰੀਵਾਲ ਜੀ ਖੁਦ IIT ਦੇ ਪੜ੍ਹੇ ਹੋਏ ਨੇ, ਦਾ ਮੋਸਟ ਮੈਂ ਕਹੂੰਗਾ ਇੰਟੈਲੈਕਚੁਅਲ ਪਰਸਨ ਨੇ ਭਾਰਤ ਦੀ ਰਾਜਨੀਤੀ ਦੇ ਅੰਦਰ। ਸੋ ਉਹ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਵੀ ਕੋਈ ਵੀ ਸਟੇਟ, ਕੋਈ ਵੀ ਰਾਜ ਤਾਂ ਹੀ ਗਰੋ ਕਰ ਸਕਦਾ, ਤਾਂ ਹੀ ਪ੍ਰਫੁੱਲਤ ਹੋ ਸਕਦਾ ਜੇ ਉੱਥੇ ਦਾ ਸਨਅਤ, ਉੱਥੇ ਦਾ ਵਪਾਰ ਖੁਸ਼ ਹੋਊਗਾ, ਉੱਥੇ ਦਾ ਵਪਾਰ ਰਾਜ਼ੀ ਹੋਊਗਾ। ਸੋ ਵਪਾਰ ਨੂੰ ਇੱਕ ਨਵੀਆਂ ਬੁਲੰਦੀਆਂ ਤੇ ਲੈ ਕੇ ਜਾਣ ਲਈ, ਇੱਕ ਨਵੀਆਂ ਉਚਾਈਆਂ ਤੇ ਲੈ ਕੇ ਜਾਣ ਲਈ ਅਸੀਂ ਸਮੇਂ-ਸਮੇਂ ਸਿਰ ਜੋ ਜੋ ਵੀ ਤੁਹਾਡੀਆਂ ਦਿੱਕਤਾਂ ਸੀ ਉਹਨੂੰ ਐਡਰੈਸ ਕਰਦੇ ਆ ਰਹੇ ਹਾਂ, ਅੱਗੇ ਵੀ ਐਡਰੈਸ ਕਰਦੇ ਰਹਾਂਗੇ। ਸੋ ਅੱਜ ਪੰਜਾਬ ਦੇ ਅੰਦਰ ਜੋ ਪੰਜਾਬ ਉਦਯੋਗ ਕ੍ਰਾਂਤੀ ਦੇ ਮੌਕੇ ਤੇ ਤੁਸੀਂ ਸਾਰੇ ਜਣੇ ਇਕੱਤਰਿਤ ਹੋਏ ਹੋ, ਮੈਂ ਬਤੌਰ ਇੰਡਸਟਰੀ ਮਿਨਿਸਟਰ ਪੰਜਾਬ ਤੁਹਾਡਾ ਸਾਰਿਆਂ ਦਾ ਉਰੇ ਵਾਰਮ welcome ਕਰਦਾ ਹਾਂ। ਜੀ ਆਇਆਂ ਨੂੰ, welcome, ਸਤਿ ਸ੍ਰੀ ਅਕਾਲ, ਨਮਸਕਾਰ, thank you.
Thank you so much, sir, for the warm welcome. The website, which is being launched today, will bring the land of opportunities, Punjab, and make it an emerging prime destination for the global investment. For every permit, once a lengthy quest, now streamlined at the government's behest, industries applaud with zest, Punjab leads among the best. True to these words, the website being launched today is going to be the single window clearance system for the industrial sector. The unified, intelligent, and investor-friendly portal will give clearances for the industrial and institutional establishments. We shall now present a video that explains the big ticket reforms Government of Punjab is ushering for investors under the stewardship of our Honorable CM, Punjab, Mr. Bhagwant Singh Mann ji.
ਹੁਣ ਪੰਜਾਬ 'ਚ ਇਨਵੈਸਟ ਕਰਨ ਦੇ ਲਈ ਨਵਾਂ ਯੁੱਗ ਸ਼ੁਰੂ ਹੋ ਰਿਹਾ ਹੈ। ਵਿਕਾਸ, ਖੁਸ਼ਹਾਲੀ ਅਤੇ ਮੌਕਿਆਂ ਦਾ ਯੁੱਗ, ਕਿਉਂਕਿ ਪੰਜਾਬ 'ਚ ਸ਼ੁਰੂ ਹੋ ਗਈ ਹੈ ਪੰਜਾਬ ਉਦਯੋਗ ਕ੍ਰਾਂਤੀ। ਇਸ ਦੇ ਲਈ ਮਾਨ ਸਰਕਾਰ ਅੱਜ ਇਤਿਹਾਸਿਕ ਕਦਮ ਚੁੱਕ ਰਹੀ ਹੈ। 12 ਇਤਿਹਾਸਿਕ ਕਦਮ ਜੋ ਬਦਲ ਦੇਣਗੇ ਪੰਜਾਬ ਦੀ ਇੰਡਸਟਰੀ ਦੀ ਤਸਵੀਰ।
ਹੁਣ ਪੰਜਾਬ 'ਚ ਇਨਵੈਸਟ ਕਰਨ ਦੇ ਲਈ ਨਵਾਂ ਯੁੱਗ ਸ਼ੁਰੂ ਹੋ ਰਿਹਾ ਹੈ।
ਆਓ ਇਹਨਾਂ ਦੇ ਬਾਰੇ ਵਿੱਚ ਤੁਹਾਨੂੰ ਦੱਸਦੇ ਹਾਂ।
ਵਿਕਾਸ, ਖੁਸ਼ਹਾਲੀ ਅਤੇ ਮੌਕਿਆਂ ਦਾ ਯੁੱਗ, ਕਿਉਂਕਿ ਪੰਜਾਬ 'ਚ ਸ਼ੁਰੂ ਹੋ ਗਈ ਹੈ ਪੰਜਾਬ ਉਦਯੋਗ ਕ੍ਰਾਂਤੀ।
ਪਹਿਲਾ, ਹੁਣ ਸਾਰੇ ਅਪਰੂਵਲਸ 45 ਦਿਨਾਂ 'ਚ ਮਿਲਣਗੇ, ਨਹੀਂ ਤਾਂ ਮਿਲੇਗਾ ਡੀਮਡ ਅਪਰੂਵਲ। ਪੰਜਾਬ 'ਚ ਕਿਸੇ ਵੀ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਸਾਰੇ ਅਪਰੂਵਲ 45 ਦਿਨਾਂ 'ਚ ਮਿਲ ਜਾਣਗੇ।
ਇਸ ਦੇ ਲਈ ਮਾਨ ਸਰਕਾਰ ਅੱਜ ਇਤਿਹਾਸਿਕ ਕਦਮ ਚੁੱਕ ਰਹੀ ਹੈ। 12 ਇਤਿਹਾਸਿਕ ਕਦਮ ਜੋ ਬਦਲ ਦੇਣਗੇ ਪੰਜਾਬ ਦੀ ਇੰਡਸਟਰੀ ਦੀ ਤਸਵੀਰ।
ਤੁਹਾਡੀ ਐਪਲੀਕੇਸ਼ਨ ਮਿਲਣ ਦੇ 7 ਦਿਨ ਦੇ ਅੰਦਰ ਅਸੀਂ ਤੁਹਾਨੂੰ ਫੀਡਬੈਕ ਅਤੇ ਕਮੀਆਂ ਦੱਸ ਦੇਵਾਂਗੇ।
ਆਓ ਇਹਨਾਂ ਦੇ ਬਾਰੇ ਵਿੱਚ ਤੁਹਾਨੂੰ ਦੱਸਦੇ ਹਾਂ।
ਜਿਵੇਂ ਹੀ ਤੁਸੀਂ ਸਾਰੀਆਂ ਕਮੀਆਂ ਦੂਰ ਕਰ ਦਿਓਗੇ, ਤਾਂ ਸਰਕਾਰ ਤੁਹਾਨੂੰ ਬਾਕੀ ਦੇ 45 ਦਿਨਾਂ ਵਿੱਚ ਸਾਰੇ ਅਪਰੂਵਲਸ ਦੇ ਦੇਵੇਗੀ ਅਤੇ ਜੇਕਰ ਤੁਹਾਨੂੰ 45 ਦਿਨਾਂ 'ਚ ਅਪਰੂਵਲਸ ਨਹੀਂ ਮਿਲਦੇ ਹਨ, ਤਾਂ ਸਰਕਾਰ ਦੇ ਵੱਲੋਂ ਤੁਹਾਨੂੰ 46ਵੇਂ ਦਿਨ ਹੀ ਡੀਮਡ ਅਪਰੂਵਲ ਮਿਲ ਜਾਵੇਗਾ।
ਪਹਿਲਾ, ਹੁਣ ਸਾਰੇ ਅਪਰੂਵਲਸ 45 ਦਿਨਾਂ 'ਚ ਮਿਲਣਗੇ, ਨਹੀਂ ਤਾਂ ਮਿਲੇਗਾ ਡੀਮਡ ਅਪਰੂਵਲ। ਪੰਜਾਬ 'ਚ ਕਿਸੇ ਵੀ ਬਿਜ਼ਨਸ ਨੂੰ ਸ਼ੁਰੂ ਕਰਨ ਦੇ ਲਈ ਸਾਰੇ ਅਪਰੂਵਲਸ 45 ਦਿਨਾਂ 'ਚ ਮਿਲ ਜਾਣਗੇ। ਤੁਹਾਡੀ ਐਪਲੀਕੇਸ਼ਨ ਮਿਲਣ ਦੇ 7 ਦਿਨ ਦੇ ਅੰਦਰ ਅਸੀਂ ਤੁਹਾਨੂੰ ਫੀਡਬੈਕ ਅਤੇ ਕਮੀਆਂ ਦੱਸ ਦੇਵਾਂਗੇ।
ਦੂਸਰਾ, ਫਾਸਟ ਟਰੈਕ ਪੰਜਾਬ ਪੋਰਟਲ, ਸਾਰੀਆਂ ਅਪਰੂਵਲਸ ਦੇ ਲਈ ਸਿੰਗਲ ਵਿੰਡੋ।
ਜਿਵੇਂ ਹੀ ਤੁਸੀਂ ਸਾਰੀਆਂ ਕਮੀਆਂ ਦੂਰ ਕਰ ਦਿਓਗੇ, ਤਾਂ ਸਰਕਾਰ ਤੁਹਾਨੂੰ ਬਾਕੀ ਦੇ 45 ਦਿਨਾਂ ਵਿੱਚ ਸਾਰੇ ਅਪਰੂਵਲਸ ਦੇ ਦੇਵੇਗੀ ਅਤੇ ਜੇਕਰ ਤੁਹਾਨੂੰ 45 ਦਿਨਾਂ 'ਚ ਅਪਰੂਵਲਸ ਨਹੀਂ ਮਿਲਦੇ ਹਨ, ਤਾਂ ਸਰਕਾਰ ਦੇ ਵੱਲੋਂ ਤੁਹਾਨੂੰ 46ਵੇਂ ਦਿਨ ਹੀ ਡੀਮਡ ਅਪਰੂਵਲ ਮਿਲ ਜਾਵੇਗਾ।
ਪਹਿਲਾਂ ਅਪਰੂਵਲਸ ਦੇ ਲਈ ਅਲੱਗ-ਅਲੱਗ ਡਿਪਾਰਟਮੈਂਟਸ ਦੇ ਚੱਕਰ ਲਗਾਉਣੇ ਪੈਂਦੇ ਸੀ।
ਦੂਸਰਾ, ਫਾਸਟ ਟਰੈਕ ਪੰਜਾਬ ਪੋਰਟਲ, ਸਾਰੀਆਂ ਅਪਰੂਵਲਸ ਦੇ ਲਈ ਸਿੰਗਲ ਵਿੰਡੋ। ਪਹਿਲਾਂ ਅਪਰੂਵਲਸ ਦੇ ਲਈ ਅਲੱਗ-ਅਲੱਗ ਡਿਪਾਰਟਮੈਂਟਸ ਦੇ ਚੱਕਰ ਲਗਾਉਣੇ ਪੈਂਦੇ ਸੀ। ਹੁਣ ਇੱਕ ਬਿਜ਼ਨਸ ਦੇ ਲਈ ਸਿਰਫ ਇੱਕ ਐਪਲੀਕੇਸ਼ਨ ਪਾਓ ਫਾਸਟ ਟਰੈਕ ਪੰਜਾਬ ਪੋਰਟਲ ਤੇ ਅਤੇ ਪੰਜਾਬ ਸਰਕਾਰ 45 ਦਿਨਾਂ ਦੇ ਵਿੱਚ ਸਾਰੇ ਡਿਪਾਰਟਮੈਂਟਸ ਤੋਂ ਅਪਰੂਵਲਸ ਦਿਲਾ ਦੇਵੇਗੀ, ਯਾਨੀ ਕਿ ਸਹੀ ਮਾਇਨਿਆਂ 'ਚ ਸਿੰਗਲ ਵਿੰਡੋ। ਤੀਜਾ, 125 ਕਰੋੜ ਰੁਪਏ ਤੱਕ ਦੇ ਨਿਵੇਸ਼ ਲਈ ਸਿਰਫ 3 ਦਿਨਾਂ ਵਿੱਚ ਅਪਰੂਵਲਸ। ਜੇਕਰ ਤੁਸੀਂ ਪਲਾਟ ਅਤੇ ਮਸ਼ੀਨਰੀ ਵਿੱਚ 125 ਕਰੋੜ ਰੁਪਏ ਤੱਕ ਦਾ ਨਿਵੇਸ਼ ਕਰ ਰਹੇ ਹੋ, ਤਾਂ ਤੁਹਾਨੂੰ 45 ਦਿਨ ਉਡੀਕ ਕਰਨ ਦੀ ਵੀ ਲੋੜ ਨਹੀਂ ਹੈ। ਜੇਕਰ ਤੁਹਾਡਾ ਪ੍ਰੋਜੈਕਟ ਉਦਯੋਗਿਕ ਪਾਰਕ ਦੇ ਅੰਦਰ ਹੈ, ਤਾਂ ਤੁਹਾਨੂੰ ਸਿਰਫ 3 ਦਿਨਾਂ ਵਿੱਚ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ ਅਤੇ ਜੇਕਰ ਤੁਹਾਡਾ ਪ੍ਰੋਜੈਕਟ ਉਦਯੋਗਿਕ ਪਾਰਕ ਤੋਂ ਬਾਹਰ ਹੈ, ਤਾਂ ਤੁਹਾਨੂੰ 15 ਦਿਨਾਂ ਵਿੱਚ ਸਾਰੀਆਂ ਅਪਰੂਵਲਸ ਮਿਲ ਜਾਣਗੀਆਂ। ਇਹ ਇਨ ਪ੍ਰਿੰਸੀਪਲ ਅਪਰੂਵਲਸ 3.5 ਸਾਲਾਂ ਤੱਕ ਵੈਲਿਡ ਰਹਿਣਗੇ। ਇਸ ਦੇ ਲਈ ਰਾਈਟ ਟੂ ਬਿਜ਼ਨਸ ਐਕਟ ਵਿੱਚ ਅਗਲੇ ਵਿਧਾਨ ਸਭਾ ਸੈਸ਼ਨ 'ਚ ਸਰਕਾਰ ਅਮੈਂਡਮੈਂਟ ਕਰਨ ਜਾ ਰਹੀ ਹੈ। ਚੌਥਾ, ਹੁਣ ਤੁਹਾਨੂੰ ਸਿਰਫ 15 ਦਿਨਾਂ 'ਚ ਆਨਲਾਈਨ ਮਿਲੇਗੀ land feasibility report. Fast track Punjab portal ਤੇ ਤੁਹਾਡੀ ਐਪਲੀਕੇਸ਼ਨ ਮਿਲਣ ਦੇ 7 ਦਿਨ ਦੇ ਅੰਦਰ ਸਰਕਲ ਰੈਵਨਿਊ ਅਫਸਰ CRO ਯਾਨੀ ਕਿ ਤਹਿਸੀਲਦਾਰ ਤੁਹਾਡੀ ਐਪਲੀਕੇਸ਼ਨ 'ਚ ਜੇਕਰ ਕੋਈ ਕਮੀ ਹੈ ਤਾਂ ਉਹ ਦੱਸ ਦੇਵੇਗਾ। ਜਿਵੇਂ ਹੀ ਤੁਸੀਂ ਇਹ ਕਮੀਆਂ ਦੂਰ ਕਰ ਦਿੰਦੇ ਹੋ, ਤਾਂ ਬਾਕੀ ਦੇ 15 ਦਿਨਾਂ 'ਚ ਤੁਹਾਨੂੰ ਤੁਹਾਡੀ ਲੈਂਡ ਫਿਜ਼ੀਬਿਲਿਟੀ ਰਿਪੋਰਟ ਮਿਲ ਜਾਵੇਗੀ। ਪੰਜਵਾਂ, ਇੰਡਸਟਰੀਅਲ ਪਲਾਟਸ ਦੀ ਸਬ ਡਿਵੀਜ਼ਨ ਪਾਲਿਸੀ। ਹੁਣ ਤੱਕ ਪੰਜਾਬ ਵਿੱਚ ਇੰਡਸਟਰੀਅਲ ਪਲਾਟਾਂ ਦੀ ਵੰਡ ਲਈ ਕੋਈ ਨੀਤੀ ਨਹੀਂ ਸੀ। ਹੁਣ ਮਾਨ ਸਰਕਾਰ ਪੰਜਾਬ ਵਿੱਚ industrial plot sub division policy ਲਿਆ ਰਹੀ ਹੈ, ਜਿਸ ਦੇ ਤਹਿਤ ਕੋਈ ਵੀ ਇੰਡਸਟਰੀਅਲ ਪਲਾਟ ਓਨਰ ਆਪਣੇ ਪਲਾਟ ਨੂੰ ਆਸਾਨ ਅਤੇ ਪਾਰਦਰਸ਼ੀ ਢੰਗ ਨਾਲ ਸਬ ਡਿਵੀਜ਼ਨ ਕਰ ਸਕਦਾ ਹੈ। ਛੇਵਾਂ, ਲੀਜ਼ ਹੋਲਡ ਤੋਂ ਫ੍ਰੀ ਹੋਲਡ ਕਨਵਰਜ਼ਨ ਪਾਲਿਸੀ। ਮਾਨ ਸਰਕਾਰ ਉਦਯੋਗਿਕ ਪਲਾਟਾਂ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਵਿੱਚ ਬਦਲਣ ਲਈ ਇੱਕ ਕਨਵਰਜ਼ਨ ਪਾਲਿਸੀ ਲਿਆ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦਾ ਕੋਈ ਵੀ ਇੰਡਸਟਰੀਅਲ ਪਲਾਟ ਹੋਲਡਰ ਆਪਣੀ ਜ਼ਮੀਨ ਨੂੰ ਲੀਜ਼ ਹੋਲਡ ਤੋਂ ਫ੍ਰੀ ਹੋਲਡ ਵਿੱਚ ਬਦਲ ਕੇ।